ਜੇਕਰ ਗੱਲ ਕਰ ਲਈਏ ਗਿੱਲ ਕਲਾਂ ਰੋਡ ਸਥਿਤ ਫਾਟਕ ਦੀ, ਤਾਂ ਉੱਥੇ ਹਰ ਵੇਲੇ ਲੜਾਈ ਵਾਲਾ ਜਿਹੜਾ ਮਾਹੌਲ ਹੈ ਉਹ ਬਣਿਆ ਰਹਿੰਦਾ, ਬਹਿਸੋ ਬਹਿਸੀ ਵਾਲਾ ਮਾਹੌਲ ਆ ਜਿਹੜਾ ਉੱਥੇ ਹਰ ਸਮੇਂ ਐਂ ਮੰਨ ਲਓ ਤਿਆਰ ਹੀ ਰਹਿੰਦਾ। ਕਾਰਨ ਕੀ ਆ ਉਹਦਾ ਕਿ ਜਦੋਂ ਫਾਟਕ ਲੱਗ ਜਾਂਦੇ ਨੇ, ਚਾਰ ਪਹੀਆ ਵਾਹਨ ਵੀ ਉੱਧਰੋਂ ਆ ਜਾਂਦੇ ਨੇ, ਖੜ੍ਹ ਜਾਂਦੇ ਨੇ, ਅਤੇ ਦੂਜੇ ਪਾਸੇ ਵੀ ਫਾਟਕ ਦੇ ਜਿਹੜੇ ਚਾਰ ਪਹੀਆ ਵਾਹਨ ਖੜ੍ਹ ਜਾਂਦੇ ਨੇ। ਜਦੋਂ ਫਾਟਕ ਖੁੱਲ੍ਹਦਾ ਤਾਂ ਉਹ ਚਾਰ ਪਹੀਆ ਵਾਹਨਾਂ ਕਰਕੇ ਮੋਟਰਸਾਈਕਲ ਵਾਲਿਆਂ ਨੂੰ ਵੀ ਦਿੱਕਤ ਆਉਂਦੀ ਹੈ, ਉਹਨਾਂ ਨੂੰ ਆਪ ਨੂੰ ਵੀ ਲੰਘਣ ਦੇ ਵਿੱਚ ਬਹੁਤ ਜ਼ਿਆਦਾ ਫਿਰ ਦਿੱਕਤ ਆਉਂਦੀ ਹੈ। ਫਿਰ ਜੇ ਇੱਕ ਦੂਜੇ ਨੂੰ ਕਹਿੰਦੇ ਆ ਤਾਂ ਉਹ ਬਹਿਸੋ ਬਹਿਸੀ ਵਾਲਾ ਮਾਹੌਲ ਆ ਜਿਹੜਾ ਉੱਥੇ ਉਹ ਬਣ ਜਾਂਦਾ। ਇੱਕ ਦੂਜੇ ਦੇ ਆਖੇ ਨਹੀਂ ਲੱਗਦੇ, ਹਰ ਇੱਕ ਨੂੰ ਕਾਹਲੀ ਹੁੰਦੀ ਹੈ ਕਿ ਬਸ ਮੈਂ ਪਹਿਲਾਂ ਲੰਘ ਜਾਵਾਂ। ਮੋਟਰਸਾਈਕਲ ਵਾਲੇ ਲੋਕਾਂ ਦਾ ਇਹ ਕਹਿੰਦ ਕਹਿੰਦੇ ਨੇ ਕਿ ਭਾਈ ਜਿਹੜੇ ਚਾਰ ਪਹੀਆ ਵਾਹਨ ਆ ਉਹ ਗਿੱਲ ਕਲਾਂ ਵਿੱਚ ਦੀ ਆਉਣ, ਕਿ ਇੱਧਰ ਦੀ ਨਾਲੇ ਤਾਂ ਲੋਕਾਂ ਨੂੰ ਮੁਸ਼ਕਲਾਂ ਆਉਂਦੀਆਂ ਚਾਰ ਪਹੀਆ ਵਾਹਨ ਕਰਕੇ। ਇਸ ਦੇ ਨਾਲ ਹੀ ਚਾਹੀਦਾ ਕਿ ਟਰੈਫਿਕ ਪੁਲਿਸ ਨੂੰ ਹੋਰ ਪਾਸੇ ਖੜ੍ਹਨ ਦੇ ਨਾਲੋਂ ਇੱਕ ਦੋ ਮੁਲਾਜ਼ਮ ਟਰੈਫਿਕ ਪੁਲਿਸ ਦੇ ਇੱਥੇ ਵੀ ਖੜ੍ਹਨੇ ਚਾਹੀਦੇ ਨੇ ਗਿੱਲ ਕਲਾਂ ਫਾਟਕ ਦੇ, ਕਿ ਲੋਕ ਆਸਾਨੀ ਨਾਲ ਲੰਘ ਸਕਣ, ਲੜਾਈ ਵਾਲਾ ਮਾਹੌਲ ਆ ਜਿਹੜਾ ਨਾ ਬਣੇ। ਬਲਕਾਰ ਸਿੱਧੂ ਕੋਲੇ ਜਦੋਂ ਵੀ ਲੋਕ ਜਾਂਦੇ ਨੇ ਜਾਂ ਕੋਈ ਮੀਡੀਆ ਪੁੱਛਦਾ ਵੀ ਹੈ, ਜਦੋਂ ਮੀਡੀਆ ਨਾਲ ਗੱਲਬਾਤ ਹੁੰਦੀ ਆ ਤਾਂ ਪੁੱਛਦੇ ਨੇ ਕਿ ਭਾਈ ਅੰਦਰਲੇ ਫਾਟਕ ਆ ਜਿਹੜੇ ਨਾਭਾ ਪਟਿਆਲਾ ਮੰਡੀ ਨੂੰ ਜੋੜਦੇ ਆ, ਉਹ ਖੁੱਲ੍ਹਣਗੇ ਜਾਂ ਨਹੀਂ ਖੁੱਲ੍ਹਣਗੇ, ਜਾਂ ਕੋਈ ਰਾਹ ਬਣਾਇਆ ਜਾਵੇ ਕਿ ਸਿਰਫ ਇਕੱਲੇ ਮੋਟਰਸਾਈਕਲ ਹੀ ਲੰਘ ਜਾਇਆ ਕਰਨ। ਤਾਂ ਉਹਨਾਂ ਦਾ ਫਿਰ ਉਹੀ ਜਿਹੜਾ ਪੁਰਾਣਾ ਤਰੀਕਾ ਕਿ ਮਿੱਠੀ ਗੋਲੀ ਉਹਨਾਂ ਕੋਲੇ ਹੁੰਦੀ ਹੈ ਅਤੇ ਉਹਨਾਂ ਨੇ ਨਾਲ ਦੀ ਨਾਲ ਮਿੱਠੀ ਗੋਲੀ ਦੇ ਦੇਣੀ ਆ ਕਿ ਫਾਟਕ ਖੁੱਲ੍ਹਣਗੇ ਜਲਦ ਹੀ, ਅਤੇ ਗੱਲ ਚੱਲੀ ਜਾ ਰਹੀ ਹੈ ਕਿ ਬਸ ਪ੍ਰੋਸੈਸ ਆ ਜਿਹੜਾ ਉਹ ਬਹੁਤ ਲੰਮਾ ਹੈ। ਬਸ ਇਹ ਕਹਿ ਕੇ ਗੱਲ ਜੀ ਪਲਟਾ ਦਿੱਤੀ ਜਾਂਦੀ ਹੈ ਹਲਕਾ ਵਿਧਾਇਕ ਵੱਲੋਂ, ਅਤੇ ਕੋਸ਼ਿਸ਼ ਨਹੀਂ ਕੀਤੀ ਜਾਂਦੀ ਅੰਦਰਲੇ ਫਾਟਕਾਂ ਨੂੰ ਖੁਲ੍ਹਾਉਣ ਦੀ, ਅਤੇ ਨਾ ਹੀ ਉਹ ਫਾਟਕ ਕਦੇ ਖੁੱਲ੍ਹਣਗੇ। ਇਹ ਬਸ ਇੱਕ ਮਿੱਠੀ ਗੋਲੀ ਦੇਣੀ ਹੁੰਦੀ ਹੈ ਜਦੋਂ ਕੋਈ ਉਹਨਾਂ ਨੂੰ ਸਵਾਲ ਪੁੱਛਦਾ ਹੈ। ਟਰੈਫਿਕ ਪੁਲਿਸ ਨੂੰ ਚਾਹੀਦਾ ਕਿ ਆਪਦੀ ਇੱਕ ਦੋ, ਚਾਹੇ ਹਲਕਾ ਵਿਧਾਇਕ ਕਿਸ ਤਰ੍ਹਾਂ ਕਰਦੇ, ਟਰੈਫਿਕ ਪੁਲਿਸ ਦੀ ਉੱਧਰ ਇੱਕ ਦੋ ਬੰਦਿਆਂ ਦੀ ਡਿਊਟੀ ਲਗਾ ਦੇਵੇ ਕਿ ਆਸਾਨੀ ਦੇ ਨਾਲ ਲੋਕਾਂ ਨੂੰ ਲੰਘਾਇਆ ਜਾ ਸਕੇ। ਅਤੇ ਚਾਰ ਪਹੀਆ ਵਾਹਨ ਕਰਕੇ ਬਹੁਤ ਜ਼ਿਆਦਾ ਜਿਹੜੀ ਦਿੱਕਤ ਆਉਂਦੀ ਹੈ, ਲੋਕ ਲੜ ਪੈਂਦੇ ਨੇ, ਫਿਰ ਚਪੇੜੋ ਚਪੇੜੀ ਵਾਲਾ ਕੰਮ ਹੋ ਜਾਂਦਾ ਹੈ। ਹਲਕਾ ਵਿਧਾਇਕ ਨੂੰ ਇਸ ਗੱਲ ਵੱਲ ਵੀ ਧਿਆਨ ਦੇਣਾ ਚਾਹੀਦਾ। ਵੈਸੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਹਲਕਾ ਵਿਧਾਇਕ ਦੇ ਧਿਆਨ ਦੇ ਵਿੱਚ ਲਿਆਂਦੀਆਂ ਗਈਆਂ, ਪਰ ਇੱਕ ਗੱਲ 'ਤੇ ਵੀ ਇਹਨਾਂ ਵੱਲੋਂ ਅਸਰ ਨਹੀਂ ਹੋਇਆ, ਗੱਲ ਨੂੰ ਇਗਨੋਰ ਕਰ ਦਿੰਦੇ ਨੇ। ਅਤੇ ਹੁਣ ਇਸ ਦਾ ਜਵਾਬ ਆ ਜਿਹੜਾ, ਇਸ ਦਾ ਹੱਲ ਆ, ਉਹ ਵੀ ਲੋਕ ਹੁਣ ਵਿਧਾਨ ਸਭਾ ਚੋਣਾਂ ਵੇਲੇ ਦੋ ਹਜ਼ਾਰ ਸਤਾਈ ਦੇ ਵਿੱਚ ਆਉਣ ਵਾਲੀਆਂ ਨੇ, ਸਮਾਂ ਬਹੁਤ ਘੱਟ ਰਹਿ ਚੁੱਕਿਆ, ਇਹ ਵੀ ਸਮਾਂ ਬਹੁਤ ਜਲਦੀ ਲੰਘ ਜਾਣਾ ਅਤੇ ਲੋਕ ਇਸ ਦਾ ਹੱਲ ਵੀ ਫਿਰ ਕਰਨਗੇ ਦੋ ਹਜ਼ਾਰ ਸਤਾਈ ਦੇ ਵਿੱਚ।